ਬਠਿੰਡਾ ਦੇ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਨੇੜੇ 100 ਫੁੱਟੀ ਰੋਡ ਬਠਿੰਡਾ ਵਿਖੇ ਇੱਟਾਂ ਰੋੜਾਂ ਮਾਰਨ ਵਾਲੇ ਸ਼ਰਾਰਤੀ ਅਨਸਰ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਦਰਅਸਲ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ। ਦੋਸ਼ੀ ਦੀ ਪਹਿਚਾਣ ਗੁਰਦੀਪ ਉਰਫ ਫੌਜੀ ਉਰਫ ਪੋਪੀ, ਪੁੱਤਰ ਛੋਟਾ ਸਿੰਘ, ਵਾਸੀ ਝੁੰਗੀਆਂ, 100 ਫੁੱਟਾ ਰੋਡ, ਸ਼ਾਂਤ ਨਗਰ, ਬਠਿੰਡਾ ਵਜੋਂ ਹੋਈ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੋਂ ਬਾਅਦ ਹੋਰ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਨੇੜੇ 100 ਫੁੱਟੀ ਰੋਡ ਬਠਿੰਡਾ ਦੇ ਬਾਹਰਲੀ ਕੰਧਾਂ ਦੇ ਜਿਹੜੇ ਸ਼ੀਸ਼ੇ ਹੈਗੇ, ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ। ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦਿਆਂ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ, CIA team, DSP ਸਾਹਿਬ ਸਿਟੀ 2 ਮੌਕੇ ਤੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਸਟਾਰਟਿੰਗ ਦੇ ਵਿੱਚ ਸਾਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ, ਉਹ ਦੀ ਪਛਾਣ ਹੋ ਗਈ ਸੀ ਥੋੜ੍ਹੇ ਟਾਈਮ ਬਾਅਦ ਹੀ, ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ। ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ, ਪੁੱਤਰ ਛੋਟਾ ਸਿੰਘ, ਵਾਸੀ 100 ਫੁੱਟੀ ਰੋਡ, ਪੇਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ। ਇਹਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਸਾਡੀ CIA 2 ਦੀ ਟੀਮ, CIA 1, SHO civil line ਤੇ ਡੀਐਸਪੀ ਸਿਟੀ 2, ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦਿਆਂ ਤੇ ਮਿਹਨਤ ਕਰਦਿਆਂ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਇਹਨੂੰ ਟਰੇਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊਗਾ।
ਨਹੀਂ, ਮਕਸਦ ਕੀ ਸੀ ਇਹਨੇ ਵੀ ਇਹ ਇੱਟਾਂ ਮਾਰੀ ਹੈ ਖਿੜਕੀ?
ਉਹ ਹੁਣ ਸਾਡੀ ਜਿਹੜੀ ਪੁੱਛਗਿੱਛ ਹੈ ਉਹ ਕੰਟੀਨਿਊਸ ਹੈ। ਇਹਨੂੰ ਹੁਣ ਥੋੜ੍ਹੇ ਟਾਈਮ ਪਹਿਲਾਂ ਹੀ ਫੜਿਆ ਹੀ ਹੈ ਤੇ ਸਾਡੀ ਪੁੱਛਗਿੱਛ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ।
ਸਰ, ਐਗਜ਼ੈਕਟਲੀ ਕਿੰਨੇ ਵਜੇ ਦੀ ਘਟਨਾ ਸੀ?
ਆਹ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ। ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ, ਉਹ ਅੰਦਰ ਹੀ ਹੈਗੇ ਸੀ, ਪਰ ਉਹਨਾਂ ਨੂੰ ਪਤਾ 6 ਵਜੇ ਦੇ ਕਰੀਬ ਲੱਗਿਆ ਸੀ।
ਸਰ, ਇਕੱਲਾ ਹੀ ਸੀ, ਕੋਈ ਹੋਰ ਵੀ ਸਾਥੀ ਸੀ?
ਆਹ ਇਕੱਲਾ ਹੀ ਹੈਗਾ ਸੀ। ਹਜੇ ਤੱਕ ਦੀ ਪੁੱਛਗਿੱਛ 'ਚ ਆਹ ਇਕੱਲਾ ਹੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਮੁਤਾਬਿਕ ਵੀ ਆਹ ਇਕੱਲਾ ਹੀ ਸੀ।
ਇਹਨੇ ਕੀ ਮਾਰਿਆ ਸੀ ਸ਼ੀਸ਼ੇ ਨੂੰ?
ਇੱਟਾਂ ਰੋੜੇ ਮਾਰੇ ਸੀ ਇਹਨੇ ਤੇ ਸ਼ੀਸ਼ੇ ਤੋੜੇ। ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ, ਹੁਣ ਤਫਤੀਸ਼ ਦਾ ਪਾਰਟ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਕੋਈ ਪਤਾ ਲੱਗਿਆ?
ਆ ਇੱਥੇ ਦਾ ਹੀ ਰਹਿਣ ਵਾਲਾ ਹੈ, ਸ਼ਾਂਤ ਨਗਰ, 100 ਫੁੱਟੀ ਰੋਡ, ਇੱਥੇ ਝੁੱਗੀਆਂ ਦੇ ਵਿੱਚ ਰਹਿੰਦਾ ਹੈ।
ਸਰ, ਇਸ ਤੋਂ ਪਹਿਲਾਂ ਵੀ ਕੋਈ ਆਇਆ ਸੀ ਸਾਹਮਣੇ, ਕੋਈ ਇਹੋ ਜਿਹਾ ਕੋਈ ਹਰਕਤ ਕੀਤੀ ਹੋਵੇ ਤੇ?
ਨਹੀਂ, ਇਹ ਤੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਕਾਰਡ ਕੋਈ ਹੈ ਨਹੀਂ, ਅਪਰਾਧਿਕ ਰਿਕਾਰਡ।
ਮੈਂਟਲੀ ਠੀਕ ਹੈ ਜੀ ਪੂਰਾ?
ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰਹੇ ਹਾਂ ਤੇ ਇਹਦੀ ਪੁੱਛਗਿੱਛ ਤੋਂ ਪਤਾ ਲੱਗੂਗਾ। ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ।
ਸਰ, ਧਾਰਾ ਕਿਹੜੀ ਲੱਗੀ ਹੈ ਤੇ ਅੱਗੇ ਕੋਈ ਐਡ ਕੀਤੀ ਜਾਏਗੀ ਅਗਰ ਪੁੱਛਗਿੱਛ ਵਿੱਚ ਨਿਕਲਦਾ?
ਇਹਦੇ ਵਿੱਚ ਧਾਰਾ, ਇਹਦੇ ਵਿੱਚ 129 ਨੰਬਰ FIR ਅਸੀਂ ਦਰਜ ਕੀਤੀ ਹੈ।
ਹਾਂਜੀ।
ਉਹਦੇ ਵਿੱਚ 298, 324 4 BNS ਦੀ ਧਾਰਾ ਅਸੀਂ ਲਾਈ ਹੈ, ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ, ਤੇ ਨਾਲ ਮਿਸਚੀਫ ਦੀ ਧਾਰਾ ਅਸੀਂ ਇਹਦੇ ਵਿੱਚ ਲਾਈ ਹੈ।
ਪਹਿਲਾਂ ਵੀ ਆਉਂਦਾ ਰਿਹਾ ਸਰ ਕਿ ਪਹਿਲੀ ਵਾਰ ਹੀ ਆਇਆ?
ਇਹ ਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ ਆ, ਪਹਿਲੀ FIR ਹੈ ਇਹਦੀ।
ਗੁਰਦੁਆਰਾ ਸਾਹਿਬ ਪਹਿਲਾਂ ਵਿਜ਼ਿਟ ਕਰਦਾ ਰਿਹਾ?
ਹਾਂਜੀ, ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਇਨ 500 ਮੀਟਰ ਹੀ ਹੈਗੀ ਇਹਦੀ, ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ ਹੈ। ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹੈ, ਪਰ ਇਹਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕਰਨ ਰਹੇ ਹਾਂ ਹੁਣ। ਤੇ ਬਾਕੀ ਆ ਮੰਨਣ ਡਿਆ ਕਿ ਇਨਸੀਡੈਂਟ ਸਾਰਾ ਇਹਨੇ ਹੀ ਕੀਤਾ ਸੀ। CCTV ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ਼ ਆ ਰਹੀ ਹੈ ਤੇ ਹੋਰ ਕੋਈ ਇਹਦੀ ਸ਼ਮੂਲੀਅਤ ਹੋਣ ਬਾਰੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਦਿਨ ਦੇ ਟਾਈਮ ਜੇ ਕਰੇਗਾ ਤਾਂ ਫਿਰ ਨਾਲ ਦੀ ਨਾਲ ਫੜਿਆ ਜਾਊਗਾ ਉੱਥੇ, ਕਿਉਂਕਿ ਪਬਲਿਕ ਕਾਫੀ ਆਉਂਦੀ ਹੈ, ਸੰਗਤਾਂ ਵੀ ਆਉਂਦੀ ਹੈ, ਤੇ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਹੋਣਾ ਹੈ। ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਹੇ ਹਾਂ। ਮਿਲੀ ਸੀ ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦੇ ਲਈ ਰੈਡੀ ਸੀ। ਧੋਬੀਆਣੇ ਬਸਤੀ ਦੇ ਵਿੱਚ ਅੱਜ ਮਾਰਨਿੰਗ ਕਾਸੋ ਆਪਰੇਸ਼ਨ ਕਰਨ ਰਹੇ ਸੀ। DSP city 2 ਸਾਹਿਬ ਤੇ SHO ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਸੀ।
ਕਿੰਨੇ ਘੰਟੇ ਤੁਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਸੀ?
ਕੁਛ ਹੀ ਘੰਟਿਆਂ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ। 2-3 ਘੰਟਿਆਂ ਬਾਅਦ CCTV ਕੈਮਰਿਆਂ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ। ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ।